ਸਰ, ਮੇਰੇ ਦੋ ਬੇਟੀਆਂ ਨੇ, ਮੇਰੇ ਹਸਬੈਂਡ ਨੇ, ਮੇਰੀ ਸੱਸ ਨੇ, ਮੇਰੇ ਮੰਮੀ ਡੈਡੀ ਬਜ਼ੁਰਗ ਨੇ ਦੋਨੋਂ। ਮੇਰੇ ਮੰਮੀ ਮੈਂ ਮੇਰੇ ਮੰਮੀ ਡੈਡੀ ਕੋਲੇ ਰਹਿੰਦੀ ਹਾਂ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਸਤੇ। ਅੱਜ ਉਹ ਆਏ ਵੀ ਸੀ ਇੱਥੇ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦੂੰਗੀ। ਮੇਰੀ ਬੇਟੀ ਆਈ ਸੀ, ਇੰਨਾ ਰੋ ਕੇ ਗਈ ਹੈ, ਮੰਮਾ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈਣ ਆਈ ਹਾਂ, ਮੇਰਾ ਘਰੇ ਜੀ ਨਹੀਂ ਲੱਗਦਾ। ਸਰ, ਅਸੀਂ ਮਾਨ ਸਰ ਤੱਕ ਇਹੀ ਮੈਸੇਜ ਲਾਉਣਾ ਚਾਹੁੰਦੇ ਹਾਂ ਕਿ ਜਦੋਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਡਾ ਤੁਸੀਂ ਸਾਥ ਦਿਓ, ਅਸੀਂ ਤੁਹਾਨੂੰ ਇੱਕ ਵੀ ਬੰਦੇ ਨੂੰ ਮਤਲਬ ਛੱਡਣਾ ਨਹੀਂ, ਰੈਗੂਲਰ ਕਰਾਂਗੇ। ਉਹਨਾਂ ਦੇ ਬਾਰ-ਬਾਰ ਕੇਜਰੀਵਾਲ ਸਰ ਸਾਡੇ ਧਰਨੇ 'ਚ ਆਏ, ਰਾਘਵ ਚੱਢਾ ਜੀ ਆਏ, ਉਹਨਾਂ ਨੇ ਬਾਰ-ਬਾਰ ਕਿਹਾ, ਉਹਨਾਂ ਨੇ ਕੀਤਾ ਵੀ ਕੰਮ, ਬਾਰਾਂ ਹਜ਼ਾਰ ਬੰਦੇ ਨੂੰ ਰੈਗੂਲਰ ਕੀਤਾ ਵੀ, ਪਰ ਸਾਡੇ ਡੇਢ ਸੌ ਬੰਦੇ ਨਾਲ ਉਹਨਾਂ ਨੂੰ ਕੀ ਫਰਕ ਪੈਂਦਾ? ਅਸੀਂ ਵੀ ਇਸੇ ਗੱਲ ਤੇ ਹੈਰਾਨ ਆ ਕਿ ਸਾਡਾ ਕੰਮ ਹੋ ਕਿਉਂ ਨਹੀਂ ਰਿਹਾ। ਮੈਡਮ ਨੇ ਨਰਿੰਦਰ ਕੌਰ ਭਰਾਜ, ਉਹ ਜਾ ਕੇ ਲੇਡੀਜ਼ ਨਾਲ ਗੱਲਾਂ ਬਾਤਾਂ ਕਰਦੇ ਨੇ, ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਕਿ ਅਸੀਂ ਅਸੀਂ ਉਹਨਾਂ ਨੂੰ ਦਿਖ ਨਹੀਂ ਰਹੇ? ਅਸੀਂ ਤਿੰਨ ਦਿਨਾਂ ਦੇ ਇੱਥੇ ਬੈਠੇ ਹਾਂ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ? ਉਹ ਵੀ ਇੱਕ ਲੇਡੀਜ਼ ਨੇ, ਉਹ ਲੇਡੀਜ਼ ਦਾ ਦੁੱਖ ਸਮਝ ਸਕਦੇ ਨੇ, ਲੇਡੀਜ਼ ਦੀਆਂ ਪ੍ਰੋਬਲਮਸ ਸਮਝ ਸਕਦੇ ਨੇ, ਕੀ ਕੀ ਪ੍ਰੋਬਲਮਸ ਹੁੰਦੀਆਂ ਨੇ ਲੇਡੀਜ਼ ਨੂੰ, ਤੇ ਉਹਨਾਂ ਨੇ ਸਾਡਾ ਇੱਕ ਵਾਰ ਵੀ ਸਾਰ ਨਹੀਂ ਲੈਤੀ ਜੀ ਆ ਕੇ।
ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Prime Idea TV ਤੇ ਮੈਂ Pardeep Kasba. ਦੋਸਤੋ, ਪੰਜਾਬ ਦੀਆਂ ਤਿੰਨ ਧੀਆਂ ਆਪਣੇ ਪੱਕੇ ਰੁਜ਼ਗਾਰ ਨੂੰ ਲੈ ਕੇ ਜਿਹੜਾ ਉਹ ਟੈਂਕੀ ਦੇ ਉੱਤੇ ਚੜੀਆਂ ਹੋਈਆਂ ਨੇ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਵੀ ਕੀ ਮਸਲਾ ਹੈ। ਤੇ ਆਓ ਆਪਾਂ ਪਹਿਲਾਂ ਤਾਂ ਤੁਹਾਨੂੰ ਜਗ੍ਹਾ ਦਿਖਾਉਣਾ ਜਿੱਥੇ ਉਹ ਬੈਠੀਆਂ ਹੋਈਆਂ ਨੇ ਤੇ ਉਸ ਟੈਂਕੀ ਦੀ ਕੀ ਹਾਲਾਤ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਆ ਉਹਨਾਂ ਦੀ ਜਥੇਬੰਦੀ ਆ, ਆ ਉਹਨਾਂ ਦਾ ਬੋਰਡ ਲੱਗਿਆ ਹੋਇਆ ਹੈਗਾ। ਤੇ ਆਜੋ ਦੋਸਤੋ, ਅੱਗੇ ਚੱਲਦੇ ਹਾਂ। ਇਹ ਇਹ ਇੱਥੇ ਇਹ ਕੁੜੀਆਂ ਬੈਠੀਆਂ ਹੋਈਆਂ ਨੇ, ਅੱਜ ਉਹਨਾਂ ਦਾ ਚੌਥਾ ਦਿਨ ਹੈ ਤੇ ਤੁਸੀਂ ਨਿਗਾਹ ਮਾਰੋ ਵੀ ਟੈਂਕੀ ਦੀ ਹਾਲਤ ਖਸਤਾ ਗਈ, ਉਹਦੇ ਉੱਪਰੋਂ ਪਾਣੀ ਵੀ ਡਿੱਗ ਰਿਹਾ ਹੈਗਾ। ਉਹ ਦੇਖੋ, ਪਾਣੀ ਉੱਪਰੋਂ ਥੱਲੇ ਆ ਰਿਹਾ। ਟੈਂਕੀ ਦੀ ਹਾਲਤ ਕੋਈ ਜ਼ਿਆਦਾ ਵਧੀਆ ਨਹੀਂ। ਆਪਾਂ ਉਹਨਾਂ ਕੁੜੀਆਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨਾਲ ਜਾਣਾਂਗੇ ਵੀ ਸਾਰਾ ਮਸਲਾ ਕੀ ਹੈ ਤੇ ਸਰਕਾਰ ਤੋਂ ਕੀ ਮੰਗ ਕਰਦੀਆਂ ਨੇ। ਆਜੋ ਜੀ। ਹਾਂਜੀ ਹਾਂਜੀ ਦੋਸਤੋ, ਆਪਾਂ ਆ ਗਏ ਔਰ ਇਹਨਾਂ ਭੈਣਾਂ ਨਾਲ ਗੱਲਬਾਤ ਵੀ ਕਰਾਂਗੇ, ਵੀ ਜਾਣਾਂਗੇ ਵੀ ਅੱਜ ਇਹਨਾਂ ਦਾ ਚੌਥਾ ਦਿਨ ਹੈ ਤੇ ਇਹਨਾਂ ਨੂੰ ਕੀ ਗੱਲ ਹੋ ਗਈ ਵੀ ਜਿਹੜਾ ਇਹਨਾਂ ਨੂੰ ਜਿਹੜਾ ਟੈਂਕੀ ਦੇ ਉੱਤੇ ਜਿਹੜਾ ਮੋਰਚਾ ਲਾਉਣਾ ਪੈ ਰਿਹਾ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਟੈਂਕੀ ਦੇ ਉੱਤੇ ਤੁਹਾਡਾ ਚੌਥਾ ਦਿਨ ਹੈ, ਵੀ ਇਹ ਮੋਰਚਾ ਲਾਉਣ ਦੀ ਸਾਡੀ ਇਹ ਨੌਬਤ ਕਿਉਂ ਆ ਗਈ ਤੁਹਾਨੂੰ ਜੀ?
ਸਰ, ਸਾਨੂੰ ਅਸੀਂ ਥੱਕ ਹਾਰ ਕੇ ਟੈਂਕੀ ਤੇ ਚੜੇ ਆਂ ਵੀ ਅਸੀਂ ਪਹਿਲਾਂ ਸਰਕਾਰ ਨੂੰ ਬਹੁਤ ਸਾਰੀਆਂ ਰਿਕੁਐਸਟਾਂ ਵੀ ਕੀਤੀਆਂ ਨੇ, ਉਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਨੇ, ਸਿੱਖਿਆ ਮੰਤਰੀ ਨਾਲ, ਡੀਪੀਆਈ ਦਫ਼ਤਰ ਵਿਭਾਗ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ ਨੇ।
ਹੂੰ
ਉੱਥੇ ਸਾਨੂੰ ਲਾਰੇ ਮਿਲਦੇ ਨੇ, ਕਹਿੰਦੇ ਨੇ ਕੰਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਜਦੋਂ ਹੁਣ ਸਾਡੇ ਜਮਾਂ ਹੱਥ ਖੜੇ ਹੋ ਗਏ ਵੀ ਸਾਨੂੰ ਪਤਾ ਲੱਗ ਗਿਆ ਵੀ ਚੋਣ ਜਾਬਤਾ ਲੱਗਣ ਵਾਲਾ ਤੇ ਸਾਡਾ ਕੁਝ ਨਹੀਂ ਬਣ ਰਿਹਾ, ਤਾਂ ਅਸੀਂ ਥੱਕ ਹਾਰ ਕੇ ਟੈਂਕੀ ਤੇ ਚੜੇ ਆਂ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੱਚੇ ਅਧਿਆਪਕ ਤੌਰ ਤੇ ਨੌਕਰੀ ਕਰਦੇ ਨੂੰ?
ਸਾਨੂੰ ਦਸ ਸਾਲ ਪੂਰੇ ਹੋ ਗਏ ਨੇ ਜੀ, ਦਸ ਸਾਲ ਤੋਂ ਅੱਠ ਮਹੀਨੇ ਉੱਪਰ ਹੋ ਗਏ ਨੇ।
ਸਰਕਾਰ ਨੇ ਪਾਲਿਸੀ ਬਣਾਈ ਸੀ ਕਿ ਜਦੋਂ ਦਸ ਸਾਲ, ਮਤਲਬ ਜਿਹਦੇ ਦਸ ਸਾਲ ਪੂਰੇ ਹੁੰਦੇ ਨੇ, ਉਹਨੂੰ ਰੈਗੂਲਰ ਕੀਤਾ ਜਾਊਗਾ, ਤੇ ਸਾਡੇ ਬਾਰਾਂ ਹਜ਼ਾਰ ਸੱਤ ਸੌ ਸਾਥੀਆਂ ਨੂੰ ਰੈਗੂਲਰ ਕੀਤਾ ਵੀ ਗਿਆ। ਅਸੀਂ ਡੇਢ ਸੌ ਦੀ ਗਿਣਤੀ ਦੇ ਲਗਭਗ ਸਾਥੀ ਹਾਂ, ਜਿਹੜੇ ਉਸ ਟਾਈਮ ਸਾਡਾ ਇੱਕ ਦਿਨ ਦੋ ਦਿਨ ਘੱਟ ਗਏ ਸੀ। ਸਾਨੂੰ ਕਿਹਾ ਗਿਆ ਸੀ ਵੀ ਜਿਵੇਂ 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 ਤੁਹਾਡਾ ਟਾਈਮ ਪੂਰਾ ਹੋਈ ਜਾਊਗਾ, ਤੁਸੀਂ ਪਾਲਿਸੀ ਦੇ ਵਿੱਚ ਆਈ ਜਾਓਗੇ। ਇਕੱਤੀ ਅਗਸਤ ਦੋ ਹਜ਼ਾਰ ਤੇਈ ਨੂੰ ਸਾਰਿਆਂ ਨੂੰ ਜੁਆਇਨ ਕਰਾ ਲਿਆ ਜਾਊਗਾ, ਕੋਈ ਵੀ ਇੱਕ ਵੀ ਸਾਥੀ ਰਹਿਣ ਨਹੀਂ ਦਿੱਤਾ ਜਾਊਗਾ। ਸੀਐਮ ਸਾਹਿਬ ਨੇ ਆਪਦੇ ਮੂੰਹੋਂ ਕਿਹਾ ਸੀ ਵੀ ਇੱਕ ਵੀ ਕੱਚਾ ਅਧਿਆਪਕ ਨਹੀਂ ਮੈਂ ਛੱਡਣਾ, ਤੇ ਪਰ ਅੱਜ ਸਾਨੂੰ ਸੱਤ ਮਹੀਨੇ ਹੋ ਗਏ ਰੁਲਦਿਆਂ ਨੂੰ, ਸਾਡੀ ਕਿਤੇ ਵੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਨਹੀਂ, ਮਾਨ ਸਾਹਿਬ ਨੇ ਅੱਜ ਤੋਂ ਲਗਭਗ ਛੇ ਮਹੀਨੇ ਪਹਿਲਾਂ ਇਹ ਗੱਲ ਕਹੀ ਹੈ ਵੀ ਮੈਂ ਪੰਜਾਬ ਦੇ ਛੱਤੀ ਹਜ਼ਾਰ ਅਧਿਆਪਕ ਜਿਹੜੇ ਨੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਕਰਤੇ। ਹਜੇ ਕੱਲ ਪਰਸੋਂ ਵੀ ਉਹਨਾਂ ਨੇ ਗੱਲ ਕਹੀ ਹੈ ਵੀ ਹੁਣ ਤਾਂ ਚਾਲੀ ਹਜ਼ਾਰ ਤੋਂ ਇੱਕ ਕੱਚਾ ਮੁਲਾਜ਼ਮ ਜਿਹੜਾ ਪੱਕਾ ਹੋ ਗਿਆ, ਮਤਲਬ ਚਾਲੀ ਹਜ਼ਾਰ ਤੋਂ ਉੱਪਰ ਪੱਕਾ ਜਿਹੜੇ ਮੁਲਾਜ਼ਮ ਉਹਨਾਂ ਨੇ ਕਰ ਦਿੱਤੇ ਨੇ। ਫਿਰ ਤੁਹਾਡੀ ਗੱਲ ਕਿੱਥੇ ਅਟਕੀ ਖੜੀ ਹੈ ਫਿਰ?
ਸਰ, ਸਾਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ। ਜਦੋਂ ਅਸੀਂ ਜਾਂਦੇ ਹਾਂ, ਹਰਜੋਤ ਬੈਂਸ ਸਰ ਕਹਿੰਦੇ ਨੇ ਪੰਦਰਾਂ ਦਿਨਾਂ ਨੂੰ ਆਰਡਰ ਮਿਲ ਜਾਣਗੇ, ਦਸ ਦਿਨਾਂ ਨੂੰ ਆਰਡਰ ਮਿਲ ਜਾਣਗੇ, ਫਾਈਲ ਤਿਆਰ ਹੈ, ਸਾਰਾ ਕੁਝ ਤਿਆਰ ਹੈ। ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਸਰਕਾਰ ਚਾਹ ਕੀ ਰਹੀ ਹੈ, ਸਾਥੋਂ ਲੈਣਾ ਕੀ ਚਾਹੁੰਦੀ ਹੈ, ਵੀ ਸਾਨੂੰ ਕਿਉਂ ਨਹੀਂ ਆਰਡਰ ਦੇ ਰਹੇ। ਅਸੀਂ ਤਾਂ ਖੁਦ ਇਸ ਗੱਲ ਤੇ ਪਰੇਸ਼ਾਨ ਆ ਵੀ ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਨੇ ਵੀ ਕੰਮ ਹੋ ਗਿਆ, ਤੁਸੀਂ ਚਲੋ ਜੀ, ਕੱਲ ਕੰਮ ਤਾਂ ਖਤਮ ਹੋ ਗਿਆ। ਅਸੀਂ ਚੀਮਾ ਸਾਹਿਬ ਨੂੰ ਮਿਲੇ, ਉਹਨਾਂ ਨੇ ਕਿਹਾ ਅੱਜ ਹੀ ਕੰਮ ਹੋ ਜਾਊਗਾ, ਅੱਜ ਹੀ ਕੰਮ ਹੋਣ ਜਾ ਰਿਹਾ ਹੈ। ਪਰ ਉਸ ਗੱਲ ਨੂੰ ਸਰ ਅੱਜ ਵੀਹ ਦਿਨ ਹੋ ਗਏ ਆ ਚੀਮਾ ਸਾਹਿਬ ਨੂੰ ਮਿਲਿਆ ਨੂੰ ਸਾਨੂੰ।
ਅੱਛਾ, ਤੁਸੀਂ ਕਿੰਨੀ ਕੁ ਸੈਲਰੀ ਤੇ ਜਿਹੜਾ ਕੰਮ ਕਰਦੇ ਹੋ?
ਸਰ, ਅਸੀਂ ਸਿਰਫ ਮਹੀਨੇ ਦਾ ਛੇ ਹਜ਼ਾਰ ਰੁਪਇਆ ਲੈ ਰਹੇ ਹਾਂ ਸਰਕਾਰ ਤੋਂ, ਤੇ ਕੰਮ ਅਸੀਂ ਰੈਗੂਲਰ ਟੀਚਰਾਂ ਦੇ ਬਰਾਬਰ ਕਰ ਰਹੇ ਹਾਂ। ਉਸੇ ਟਾਈਮ ਸਕੂਲ ਜਾਣਾ, ਸਾਰਾ ਦਿਨ ਸਕੂਲ ਦੇ ਵਿੱਚ ਆਪਦਾ ਕੰਮ ਕਰਨਾ ਤੇ ਸ਼ਾਮ ਨੂੰ ਉਸੇ ਟਾਈਮ ਛੁੱਟੀ ਹੋਣੀ। ਸਾਰਾ ਕੰਮ ਬਰਾਬਰ ਕਰ ਰਹੇ ਹਾਂ, ਪਰ ਸਿਰਫ ਛੇ ਹਜ਼ਾਰ ਰੁਪਇਆ ਤਨਖਾਹ ਦਾ ਲੈ ਰਹੇ ਹਾਂ ਜੀ ਅਸੀਂ।
ਅੱਛਾ, ਇਹ ਜਿਹੜਾ ਤੁਸੀਂ ਇੱਥੇ ਹੁਣ ਪੱਕਾ ਮੋਰਚਾ ਲਾਇਆ, ਇੱਥੇ ਦਾ ਕੋਈ ਤੁਹਾਡਾ ਕੋਈ ਪ੍ਰਬੰਧ ਵੀ ਨਹੀਂ ਹੈਗਾ, ਇੰਨੀ ਜ਼ਿਆਦਾ ਠੰਡ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਾੜੇ ਹਾਲਾਤਾਂ ਨੂੰ ਦੇਖਦੇ ਹੋਏ?
ਸਰ, ਟੈਂਕੀ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਨਾਜ਼ੁਕ ਨੇ। ਤੁਸੀਂ ਦੇਖ ਸਕਦੇ ਹੋ, ਸਾਰੀ ਟੈਂਕੀ ਚੋਈ ਜਾਂਦੀ ਹੈ, ਉੱਪਰੋਂ ਸਾਰਾ ਦਿਨ ਸਾਡੇ ਉੱਪਰ ਪਾਣੀ ਡਿੱਗੀ ਜਾਂਦਾ ਹੈ, ਤੇ ਸਾਰੀ ਟੈਂਕੀ ਦੀਆਂ ਜਿਹੜੀਆਂ ਪੌੜੀਆਂ ਨੇ ਉਹ ਸਾਰੀਆਂ ਖਰਾਬ ਨੇ। ਕੱਲ ਮੈਡਮ ਬੈਠੇ ਸੀ ਉੱਪਰ, ਜਦੋਂ ਐਵੇਂ ਜਿਵੇਂ ਮੈਂ ਖੜੀ ਹਾਂ, ਜਦੋਂ ਸਹਾਰਾ ਲੈ ਕੇ ਖੜਨ ਲੱਗੇ ਤਾਂ ਜਿਹੜਾ ਆਹ ਵਾਲੀ ਇੱਕ ਗ੍ਰਿਲ ਹੈ ਇਹ ਇਧਰੋਂ ਟੁੱਟ ਕੇ ਵੀ ਡਿੱਗੀ ਹੈ, ਮੈਡਮ ਡਿੱਗਦੇ ਬਚੇ ਨੇ। ਤੇ ਇੰਨੀ ਕੁ ਜ਼ਿਆਦਾ ਹਾਲਤ ਜਿਹੜੀ ਇਹਦੀ ਨਾਜ਼ੁਕ ਹੈ ਵੀ ਕਦੋਂ ਵੀ ਕੋਈ ਵੀ ਜਾਨੀ ਨੁਕਸਾਨ ਇੱਥੇ ਹੋ ਸਕਦਾ ਹੈ। ਬਹੁਤ ਜ਼ਿਆਦਾ ਮਾੜੀ ਹਾਲਤ ਹੈ ਟੈਂਕੀ ਦੀ।
ਨਹੀਂ, ਕਿਹੜੇ ਮੈਡਮ ਸੀ ਇੱਥੇ?
ਉਹ ਮੈਡਮ ਗੁਰਜੀਤ ਮੈਡਮ ਨੇ।
ਅੱਛਾ ਜੀ।
ਹਾਂਜੀ, ਉਹ ਡਿੱਗਦੇ ਡਿੱਗਦੇ ਬਚੇ ਨੇ। ਤੁਸੀਂ ਦੇਖ ਸਕਦੇ ਹੋ, ਪੌੜੀ ਵੀ ਦੇਖ ਸਕਦੇ ਹੋ, ਆਹ ਜਿਹੜੀ ਅੰਗਲਾਰਨ ਹੈ ਇਹ ਲਮਕ ਰਹੀ ਹੈ ਉਧਰੋਂ, ਉਹ ਡਿੱਗਦੇ ਡਿੱਗਦੇ ਬਚੇ ਨੇ।
ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਸਾਡੀ ਸਰਕਾਰ ਆ ਗਈ, ਉਹ ਤੋਂ ਕੋਈ ਵੀ ਜਿਹੜਾ ਹੈਗਾ ਮੁਲਾਜ਼ਮ ਜਿਹੜਾ ਉਹ ਟੈਂਕੀ ਤੇ ਨਹੀਂ ਚੜੇਗਾ, ਪਰ ਤੁਸੀਂ ਇਸ ਦੇ ਉਲਟ ਅੱਜ ਟੈਂਕੀ ਤੇ ਵੀ ਚੜੇ ਬੈਠੇ ਹੋ। ਭਗਵੰਤ ਮਾਨ ਤੱਕ ਕੀ ਮੈਸੇਜ ਲਾਉਣਾ ਚਾਹੁੰਦੇ ਹੋ?
ਸਰ, ਅਸੀਂ ਮਾਨ ਸਰ ਤੱਕ ਇਹੀ ਮੈਸੇਜ ਲਾਉਣਾ ਚਾਹੁੰਦੇ ਹਾਂ ਕਿ ਜਦੋਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਡਾ ਤੁਸੀਂ ਸਾਥ ਦਿਓ, ਅਸੀਂ ਤੁਹਾਨੂੰ ਇੱਕ ਵੀ ਬੰਦੇ ਨੂੰ ਮਤਲਬ ਛੱਡਣਾ ਨਹੀਂ, ਰੈਗੂਲਰ ਕਰਾਂਗੇ। ਉਹਨਾਂ ਨੇ ਬਾਰ-ਬਾਰ, ਕੇਜਰੀਵਾਲ ਸਰ ਸਾਡੇ ਧਰਨੇ 'ਚ ਆਏ, ਰਾਘਵ ਚੱਡਾ ਜੀ ਆਏ, ਉਹਨਾਂ ਨੇ ਬਾਰ-ਬਾਰ ਕਿਹਾ, ਉਹਨਾਂ ਨੇ ਕੀਤਾ ਵੀ ਕੰਮ, ਬਾਰਾਂ ਹਜ਼ਾਰ ਬੰਦੇ ਨੂੰ ਰੈਗੂਲਰ ਕੀਤਾ ਵੀ, ਪਰ ਸਾਡੇ ਡੇਢ ਸੌ ਬੰਦੇ ਨਾਲ ਉਹਨਾਂ ਨੂੰ ਕੀ ਫਰਕ ਪੈਂਦਾ? ਅਸੀਂ ਵੀ ਇਸੇ ਗੱਲ ਤੇ ਹੈਰਾਨ ਆ ਕਿ ਸਾਡਾ ਕੰਮ ਹੋ ਕਿਉਂ ਨਹੀਂ ਰਿਹਾ, ਜਦੋਂ ਕਿ ਅਸੀਂ ਸਾਰੀ ਕੁਆਲੀਫਿਕੇਸ਼ਨ ਪੂਰੀ ਕਰਦੇ ਹਾਂ, ਸਾਰੀਆਂ ਜਿਹੜੀਆਂ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ ਉਹ ਪੂਰੀਆਂ ਕਰ ਰਹੇ ਹਾਂ, ਫਿਰ ਵੀ ਸਾਨੂੰ ਲਾਰੇ ਕਿਉਂ ਮਿਲ ਰਹੇ ਨੇ?
ਇੱਥੋਂ ਮੈਡਮ ਨੇ ਨਰਿੰਦਰ ਕੌਰ ਭਰਾਜ, ਉਹ ਜਾ ਕੇ ਲੇਡੀਜ਼ ਨਾਲ ਗੱਲਾਂ ਬਾਤਾਂ ਕਰਦੇ ਨੇ। ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕਿ ਅਸੀਂ ਅਸੀਂ ਉਹਨਾਂ ਨੂੰ ਦਿਖ ਨਹੀਂ ਰਹੇ। ਅਸੀਂ ਤਿੰਨ ਦਿਨਾਂ ਦੇ ਇੱਥੇ ਬੈਠੇ ਹਾਂ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ? ਉਹ ਵੀ ਇੱਕ ਲੇਡੀਜ਼ ਨੇ, ਉਹ ਲੇਡੀਜ਼ ਦਾ ਦੁੱਖ ਸਮਝ ਸਕਦੇ ਨੇ, ਲੇਡੀਜ਼ ਦੀਆਂ ਪ੍ਰੋਬਲਮਸ ਸਮਝ ਸਕਦੇ ਨੇ, ਕੀ ਕੀ ਪ੍ਰੋਬਲਮਸ ਹੁੰਦੀਆਂ ਨੇ ਲੇਡੀਜ਼ ਨੂੰ।
ਹੂੰ ਹਾਂਜੀ।
ਤੇ ਉਹਨਾਂ ਨੇ ਸਾਡਾ ਇੱਕ ਵਾਰ ਵੀ ਸਾਰ ਨਹੀਂ ਲੈਤੀ ਜੀ ਆ ਕੇ। ਸਾਨੂੰ ਚੌਥਾ ਦਿਨ ਹੋ ਗਿਆ ਅੱਜ ਇੱਥੇ ਬੈਠਿਆਂ ਨੂੰ।
ਅੱਛਾ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਸਰ, ਮੇਰੇ ਦੋ ਬੇਟੀਆਂ ਨੇ, ਮੇਰੇ ਹਸਬੈਂਡ ਨੇ, ਮੇਰੀ ਸੱਸ ਨੇ, ਮੇਰੇ ਮੰਮੀ ਡੈਡੀ ਬਜ਼ੁਰਗ ਨੇ ਦੋਨੋਂ। ਮੇਰੇ ਮੰਮੀ ਮੈਂ ਮੇਰੇ ਮੰਮੀ ਡੈਡੀ ਕੋਲੇ ਰਹਿੰਦੀ ਹਾਂ ਉਹਨਾਂ ਦੀ ਸਾਂਭ ਸੰਭਾਲ ਕਰਨ ਵਾਸਤੇ। ਅੱਜ ਉਹ ਆਏ ਵੀ ਸੀ ਇੱਥੇ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦੂੰਗੀ। ਮੇਰੀ ਬੇਟੀ ਆਈ ਸੀ, ਇੰਨਾ ਰੋ ਕੇ ਗਈ ਹੈ, ਮੰਮਾ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਲੈਣ ਆਈ ਹਾਂ, ਮੇਰਾ ਘਰੇ ਜੀ ਨਹੀਂ ਲੱਗਦਾ।
ਹੂੰ ਚਲੋ ਕੋਈ ਨਾ ਜੀ, ਹੌਸਲਾ ਨਾ ਹਾਰੋ। ਦੇਖੋ, ਸੰਘਰਸ਼ ਕਰਨ ਵਾਲੇ ਬੰਦੇ ਜਿਹੜੇ ਨੇ ਉਹ ਹਮੇਸ਼ਾ ਹੀ ਉਹ ਦ੍ਰਿੜਤਾ ਨਾਲ ਲੜਦੇ ਨੇ। ਦੋਸਤੋ, ਤੁਸੀਂ ਬੇਸ਼ੱਕ ਦੀ ਭੈਣ ਤੋਂ ਗੱਲ ਨਹੀਂ ਹੋ ਰਹੀ, ਪਰ ਸਰਕਾਰ ਨੂੰ ਵੀ ਇਹਨਾਂ ਦੀ ਜਿਹੜੀ ਗੱਲ ਸੁਣਨੀ ਚਾਹੀਦੀ ਹੈ। ਇਹਨਾਂ ਦੇ ਜਿਹੜੇ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਦੇਖਣਾ ਚਾਹੀਦਾ ਵੀ ਕਿਸ ਤਰ੍ਹਾਂ ਇਹ ਬਾਲ ਬੱਚੇ ਵਾਲੇ ਨੇ, ਪਰਿਵਾਰ ਵਾਲੇ ਨੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਜਿਹੜਾ ਕਿਸੇ ਦੂਸਰੇ ਸ਼ਹਿਰ ਦੇ ਵਿੱਚ, ਉਹ ਵੀ ਟੈਂਕੀ ਦੇ ਉੱਤੇ, ਜਿਹੜੀ ਟੈਂਕੀ ਦੀ ਹਾਲਤ ਬਹੁਤ ਜ਼ਿਆਦਾ ਖਸਤਾ, ਬਹੁਤ ਜ਼ਿਆਦਾ ਮਾੜੀ ਹੈ, ਉੱਥੇ ਆ ਕੇ ਬੈਠੇ ਨੇ। ਔਰ ਇਹਨਾਂ ਦਾ ਜਿਹੜਾ ਇਹ ਦੁੱਖ ਹੈ, ਇਹ ਦੁੱਖ ਵਾਜਬ ਵੀ ਹੈ। ਛੇ ਹਜ਼ਾਰ ਤਨਖਾਹ ਜ਼ਿੰਦਗੀ ਜਿਉਣ ਲਈ ਕੋਈ ਬਹੁਤੀ ਜ਼ਿਆਦਾ ਨਹੀਂ ਹੁੰਦੀ। ਇਹ ਲੜ ਰਹੇ ਨੇ, ਇਹਨਾਂ ਨੇ ਜਿਹੜੇ ਮਸਲੇ ਨੇ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਸਰਕਾਰ ਨੂੰ ਦੇਖਣੇ ਚਾਹੀਦੇ ਨੇ। ਇੱਕ ਪਾਸੇ ਤਾਂ ਮਾਨ ਸਾਹਿਬ ਵੀ ਕਹਿੰਦੇ ਨੇ, ਉਹਨਾਂ ਦੇ ਜਿਹੜੇ ਐਮ ਐਲ ਏ ਨੇ ਉਹ ਵੀ ਕਹਿੰਦੇ ਨੇ ਵੀ ਜਿਹੜੀ ਸਾਡੀ ਸਰਕਾਰ ਹੈ ਇਹ ਆਮ ਲੋਕਾਂ ਦੀ ਹੈ। ਮੁੱਖ ਮੰਤਰੀ ਕਹਿੰਦਾ ਵੀ ਜਿਹੜਾ ਮੈਂ ਆ ਇਹ ਇੱਕ ਆਮ ਘਰਾਂ ਦਾ ਮੁੰਡਾ ਹੈਗਾ, ਇੱਕ ਕਿਸਾਨ ਦਾ ਪੁੱਤ ਹੈ, ਇੱਕ ਮਾਸਟਰ ਦਾ ਮੁੰਡਾ, ਇੱਕ ਮਾਸਟਰ ਦਾ ਪੁੱਤ ਹੈ। ਅੱਜ ਉਹ ਮਾਸਟਰ ਜੀ ਟੈਂਕੀ ਤੇ ਚੜ੍ਹ ਕੇ ਰੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੀ ਨਾ ਕਿੰਨੇ ਵਾਰ ਅਸੀਂ ਮੀਟਿੰਗ ਲੈਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ ਸੀਐਮ ਸਰ ਨਾਲ ਮੀਟਿੰਗ ਹੋ, ਮਤਲਬ ਲੈਟਰ ਆ ਜਾਂਦਾ ਸੀ। ਅਸੀਂ ਲੁਧਿਆਣੇ ਟੈਂਕੀ ਤੇ ਚੜੇ ਸੀ, ਐਸਡੀਐਮ ਸਰ ਨੇ ਸਾਨੂੰ ਕਹਿਤਾ ਸੀ ਕਿ ਤੁਹਾਡੀ ਮੀਟਿੰਗ ਹੋਊਗੀ, ਹਨਾ।
ਹੂੰ ਹੂੰ
ਅਸੀਂ ਸੋਚਿਆ ਸੀ ਕਿ ਸੀਐਮ ਸਰ ਇੰਨੇ ਇੱਕ ਸੈਂਸਿਟਿਵ ਨੇ ਵੀ ਉਹ ਸਾਡੀ ਗੱਲ ਨੂੰ ਉਹਦੀ ਸਮਝਣਗੇ, ਪਰ ਉਹਨਾਂ ਨੇ ਸਾਨੂੰ ਮਿਲਣਾ ਵੀ ਜ਼ਰੂਰੀ ਨਹੀਂ ਸਮਝਿਆ।
ਹੂੰ
ਹਰਜੋਤ ਬੈਂਸ ਜੀ ਕੋਲ ਜਾਂਦੇ ਆ, ਉਹ ਤਾਂ ਰੂਡ ਬਿਹੇਵ ਕਰਦੇ, ਪਹਿਲਾਂ ਠੀਕ ਕਰਦੇ ਸੀ। ਜਦੋਂ ਹੁਣ ਅਸੀਂ ਜਦੋਂ ਸਾਡਾ ਕੰਮ ਨਹੀਂ ਹੋਇਆ ਸਰ, ਅਸੀਂ ਜਾਣਾ ਹੀ ਹੈ, ਤਾਂ ਸਾਨੂੰ ਕਹਿੰਦੇ ਨੇ ਕਿ ਬਾਰ-ਬਾਰ ਆ ਜਾਂਦੇ ਹੋ, ਤੁਸੀਂ ਫੇਰ ਆ ਗਏ, ਤੁਸੀਂ ਫੇਰ ਆ ਗਏ।
ਹੂੰ ਬਿਲ ਹੂੰ
ਜੇ ਅਸੀਂ ਕਿਹਾ ਸਰ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ ਛੇ ਹਜ਼ਾਰ 'ਚ, ਤਾਂ ਸਾਨੂੰ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਤਾਂ ਕਰਦੇ ਸੀ, ਹੁਣ ਕੀ ਹੋ ਗਿਆ?
ਹਾਂ। ਹੂੰ
ਸਰ, ਉਦੋਂ ਅਸੀਂ ਸਾਰੇ ਕਰ ਰਹੇ ਸੀ, ਸਾਡੀ ਯੂਨਿਟੀ ਸੀ, ਅਸੀਂ ਤੇਰਾਂ ਹਜ਼ਾਰ ਬੰਦਾ ਲੜ ਰਹੇ ਸੀ, ਪਰ ਹੁਣ ਅਸੀਂ ਸੌ ਜਣਾ ਰਹਿ ਗਿਆ।
ਹੂੰ
ਹੁਣ ਹੁਣ ਤਾਂ ਸਾਡਾ ਕੁਝ ਕਰਨ ਦਾ ਹੱਕ ਬਣਦਾ ਉਹਨਾਂ ਦਾ।
ਹੂੰ ਬਿਲਕੁਲ।
ਸਾਨੂੰ ਉਹਨਾਂ ਨੇ ਜਵਾਬ ਦਿੱਤਾ ਕਿ ਤੁਹਾਡਾ ਹੁਣ ਵੀ ਹੁਣ ਤੁਸੀਂ ਛੇ ਹਜ਼ਾਰ ਤੇ ਕਿਉਂ ਨਹੀਂ ਕੰਮ ਕਰ ਸਕਦੇ, ਪਹਿਲਾਂ ਵੀ ਤਾਂ ਕਰਦੇ ਹੀ ਸੀ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਤੋਂ ਸੁਣ ਕੇ ਅਸੀਂ ਅੱਕ ਕੇ, ਜਦੋਂ ਸਾਨੂੰ ਪਤਾ ਲੱਗਿਆ ਕਿ ਸਰਕਾਰ ਸਾਡੀ ਕੋਈ ਮਤਲਬ ਬਾਂਹ ਨਹੀਂ ਫੜ ਰਹੀ, ਤਾਂ ਕਰਕੇ ਅਸੀਂ ਇਹ ਸਟੈਂਡ ਲੈਤਾ ਸਰ।
ਤੁਹਾਨੂੰ ਲੱਗਦਾ ਨਹੀਂ ਕਿ ਵੀ ਸਰਕਾਰ ਜਿਹੜੀ ਆਪ ਦੇ ਐਮਐਲਏ ਦੀ ਜੇ ਲੱਖਾਂ ਰੁਪਏ ਤਨਖਾਹਾਂ ਕਰ ਰੱਖੀ ਹੈ, ਉਹਨਾਂ ਨੂੰ ਉਹਨਾਂ ਦੇ ਲੱਖਾਂ ਰੁਪਏ ਨਾਲ ਤੁਹਾਨੂੰ ਛੇ ਹਜ਼ਾਰ ਤੇ ਹੈ, ਕੀ ਅੰਤਰ ਨਹੀਂ ਦਿਖਦਾ?
ਸਰ, ਅੰਤਰ ਹੈ, ਬਹੁਤ ਅੰਤਰ ਹੈ। ਅਸੀਂ ਤਾਂ ਕਹਿੰਦੇ ਆ ਕਿ ਸਾਡੀ ਰੈਗੂਲਰ ਟੀਚਰਸ ਦੇ ਬਰਾਬਰ ਤਨਖਾਹ ਹੋਣੀ ਚਾਹੀਦੀ ਹੈ, ਜਦੋਂ ਕਿ ਅਸੀਂ ਉਹਨਾਂ ਦੇ ਬਰਾਬਰ ਕੰਮ ਕਰਦੇ ਹਾਂ। ਪਰ ਅਸੀਂ ਫੇਰ ਵੀ ਕਹਿੰਦੇ ਹਾਂ, ਸਰਕਾਰ ਨੇ ਸਾਨੂੰ ਜਿੰਨਾ ਹਜੇ ਤੱਕ ਦਿੱਤਾ ਉਨਾ ਬਹੁਤ ਹੈ, ਕਿ ਜਿੰਨੇ ਸਾਡੇ ਸਾਥੀਆਂ ਦੀ ਸੈਲਰੀ ਵਧਾਈ ਹੈ, ਸਾਡੀ ਵੀ ਓਨੀ ਕੀਤੀ ਜਾਵੇ। ਇਹ ਆਪਦੇ ਐਮਐਲਏ ਦੀ ਤਨਖਾਹ ਰੋਜ਼ ਵਧਾ ਦਿੰਦੇ ਨੇ, ਚਲੋ ਠੀਕ ਹੈ, ਇਹ ਵਧਾਉਂਦੇ ਨੇ, ਪਰ ਸਾ- ਸਾਨੂੰ ਵੀ ਤਾਂ, ਸਾਡੇ ਵੱਲ ਵੀ ਤਾਂ ਦੇਖਣਾ, ਆਮ ਲੋਕਾਂ ਵੱਲ ਵੀ ਤਾਂ ਦੇਖਣੇ। ਚਲੇ ਜਾਂਦੇ ਨੇ, ਪਿੰਡਾਂ 'ਚ ਜਾਂਦੇ ਨੇ, ਆਪ ਦੀ ਸਰਕਾਰ ਲੋਕਾਂ ਦੇ ਦੁਆਰ ਜਾ ਕੇ ਪੈਰੀ ਹੱਥ ਲਾਉਂਦੇ ਨੇ ਲੇਡੀਜ਼ ਦੇ, ਅਸੀਂ ਮਾਂ ਤੁਹਾਡੀਆਂ, ਤੁਸੀਂ ਸਾਡੀਆਂ ਮਾਵਾਂ, ਤੁਸੀਂ ਸਾਡੀਆਂ ਭੈਣ।
ਹੂੰ
ਅਸੀਂ ਵੀ ਤਾਂ ਕਿਸੇ ਦੀਆਂ ਮਾਵਾਂ ਭੈਣਾਂ।
ਹਾਂਜੀ।
ਜਾਂ ਐ ਸਮਝਦੇ ਨੇ ਵੀ ਇਹ ਤਾਂ ਸਾਡੀਆਂ ਕੁਝ ਲੱਗਦੀਆਂ ਹੀ ਨਹੀਂ, ਜਿਹੜਾ ਇਹਨਾਂ ਦੇ ਖਿਲਾਫ ਖੜਾ ਹੁੰਦਾ ਵੀ ਉਹ ਕੁਝ ਲੱਗਦਾ ਹੀ ਨਹੀਂ। ਹੁਣ ਇਹਨਾਂ ਨੂੰ ਇਸੇ ਗੱਲ ਦੀ ਖਿਝ ਹੋ ਰਹੀ ਹੈ ਕਿ ਇਹ ਇਹ ਟੈਂਕੀ ਤੇ ਚੜ ਗਏ। ਅਸੀਂ ਇਹਨਾਂ ਦਾ ਇੱਕ ਵਾਰ ਪਤਾ, ਸਾਡਾ ਪਤਾ ਤੱਕ ਲੈਣ ਨਹੀਂ ਆਇਆ ਇੱਥੇ ਤੱਕ ਕੋਈ। ਨਰਿੰਦਰ ਕੌਰ ਭਰਾ ਖੁਦ ਖੁਦ ਇੱਥੇ ਬੈਠੇ ਹੋਏ ਨੇ, ਉਹਨਾਂ ਨੇ ਸਾਡੀ ਇੱਕ ਵਾਰੀ ਸਾਰ ਨਹੀਂ ਲਈ ਹੈਗੀ ਆ ਕੇ।
ਇਹ ਤੁਹਾਡੇ ਇੱਕ ਸੌ ਤੀਹ ਮੁਲਾਜ਼ਮ ਨੇ, ਕੀ ਤੁਸੀਂ ਹੁਣ ਫਿਰ ਉੱਥੋਂ ਛੁੱਟੀ ਕਰਕੇ ਆਏ ਹੋ ਜਾਂ ਕਿਸ ਤਰ੍ਹਾਂ ਤੁਸੀਂ ਇਹ ਫਿਰ ਐਡਜਸਟਮੈਂਟ ਕਿਵੇਂ ਕੀਤੀ ਹੈ?
ਨਹੀਂ ਸਰ, ਅਸੀਂ ਬਿਲਕੁਲ ਛੁੱਟੀ ਕਰਕੇ ਆਏ ਹਾਂ। ਅਸੀਂ ਕਹਿ ਕੇ ਆਏ ਹਾਂ ਸਕੂਲ 'ਚ ਕਿ ਸਾਡੀ ਭਾਈ ਛੁੱਟੀ ਹੈ, ਅਸੀਂ ਨਹੀਂ ਆਉਣਾ, ਅਸੀਂ ਉਦੋਂ ਤੱਕ ਨਹੀਂ ਆਉਣਾ ਜਦੋਂ ਤੱਕ ਸਾਨੂੰ ਆਰਡਰ ਨਹੀਂ ਮਿਲਦੇ। ਅਸੀਂ ਆਰਡਰ ਲੈ ਕੇ ਹੀ ਇੱਥੋਂ ਉਤਰਨਾ ਹੈ। ਹੋਰ ਅਸ- ਅਸੀਂ ਬਸ ਸਕੂਲ ਨੂੰ ਤਿਆਗਤਾ। ਜੇ ਜੇਕਰ ਸਾਡੀ ਨਹੀਂ ਗੱਲ ਸੁਣੀ ਜਾਊਗੀ ਤਾਂ ਅਸੀਂ ਰਿਜ਼ਾਈਨ ਦੇ ਦਾਂਗੇ, ਪਰ ਅਸੀਂ ਸਕੂਲ 'ਚ ਨਹੀਂ ਵੜਦੇ ਕੱਚੇ ਰਹਿ ਕੇ। ਹੁਣ ਅਸੀਂ ਪੱਕੇ ਹੋ ਕੇ ਹੀ ਸਕੂਲ 'ਚ ਜਾਵਾਂਗੇ, ਨਹੀਂ ਅਸੀਂ ਸਕੂਲ 'ਚ ਜਾਣਾ ਨਹੀਂ ਹੈਗਾ ਜੀ ਬਸ।
ਠੀਕ ਹੈ ਜੀ। ਦੋਸਤੋ, ਇਹ ਭੈਣ ਨੇ, ਦੇਖੋ ਤੁਸੀਂ ਕਿੰਨੀ ਦੁੱਖ ਵਾਲੀ ਗੱਲ ਹੈ ਵੀ ਵੀ ਧੀਆਂ ਜਿਹੜੀਆਂ ਨੇ ਸਿਰਫ ਆਪਣਾ ਹੱਕ ਲੈਣ ਦੇ ਲਈ, ਬ- ਨਿਗੁਣੀ ਜਿਹੀ ਤਨਖਾਹ ਦੇ ਲਈ ਜਿਹੜੀਆਂ ਇਹ ਕੰਮ ਕਰਦੀਆਂ ਨੇ। ਇਹਨਾਂ ਦਾ ਸੰਘਰਸ਼ ਵੀ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਆਪਾਂ।